ਮੇਰਾ ਨਾਂ ਜੋਗਿੰਦਰਪਾਲ ਲਾਡੀ ਹੈ। ਬਾਬੂ ਪਰਮਾਨੰਦ ਨਗਰ ਦਾ ਅਸੀਂ ਰਹਿਣ ਵਾਲੇ ਹਾਂ। ਇੱਥੇ ਸਾਡੇ ਮੁਹੱਲੇ ਇੱਕ ਦਰੱਖਤ ਆ ਕਿਸੇ ਦੇ ਪਲਾਟ ਦੇ ਵਿੱਚ, ਤੇ ਸਾਡੇ ਘਰ ਦੇ ਕੋਠੇ ਤੇ ਸੈਰ ਕਰਨ ਡਏ ਸੀ ਤੇ ਉਹਨਾਂ ਨੇ ਜਦੋਂ ਵੇਖਿਆ ਕਿ ਪੰਛੀ ਫਸਿਆ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਕੋਲ ਨਹੀਂ ਲੱਥਾ। ਮੈਂ ਬਾਹਰੋਂ ਕੰਮ ਤੋਂ ਆਇਆ ਤੇ ਮੈਨੂੰ ਦੱਸਿਆ ਉਹਨਾਂ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਰੱਖਤ ਦੇ ਵਿੱਚ ਪੰਛੀ ਫਸਿਆ ਦਾ। ਮੈਂ ਕੋਠੇ ਤੇ ਆ ਕੇ ਵੇਖਿਆ ਤੇ ਬੁਰੀ ਤਰ੍ਹਾਂ ਵਿਚਾਰਾ, ਤੁਸੀਂ ਦੇਖ ਸਕਦੇ ਆ, ਦਵਾਈ ਲਾਈ ਆ ਹੁਣ ਬੀਟਾਡੀਨ ਤੇ ਜ਼ਖਮ ਹੋ ਗਏ ਨੇ, ਪਰ ਇਹਦੇ ਵੱਢੇ ਗਏ ਨੇ, ਆਹ ਤੁਹਾਡੇ ਸਾਹਮਣੇ ਹੀ ਆ। ਇਹਨੂੰ ਬੜੀ ਮੁਸ਼ਕਿਲ ਦੇ ਨਾਲ ਮੈਂ ਸੋਨੀ ਦੀ ਦੁਕਾਨ ਤੇ ਗਿਆ, ਸੋਨੀ ਨੂੰ ਦੱਸਿਆ ਵੀ ਤੁਹਾਡੇ ਘਰ ਦੇ ਨਾਲ ਦਰੱਖਤ ਆ ਤੇ ਉਹਤੇ ਪੰਛੀ ਫਸਿਆ। ਅਸ਼ੋਕ ਕੁਮਾਰ ਜੀ ਉੱਥੇ ਬੈਠੇ ਦੇ ਸੀ, ਇਹਨਾਂ ਨੇ ਕਿਹਾ ਮੈਂ ਵੀ ਚੱਲਦਾ ਨਾਲ। ਬੜੀ ਹਿੰਮਤ ਦੇ ਨਾਲ ਇੱਧਰ ਉੱਧਰੋਂ ਬਾਂਸ ਬੂਸ ਮੰਗ ਮੁੰਗ ਕੇ ਸਾਰਾ ਕੁਝ ਕਰਕੇ ਅਸ਼ੋਕ ਕੁਮਾਰ ਹੋਣਾਂ ਨੇ ਬੜੀ ਹਿੰਮਤ ਦੇ ਨਾਲ ਇਸ ਪੰਛੀ ਨੂੰ ਛੁਡਾਇਆ। ਔਰ ਇਹ ਬਹੁਤ ਜ਼ਖਮੀ ਹੋ ਚੁੱਕਾ ਵਾ, ਜੇ ਇਹਨੂੰ ਨਾ ਛੁਡਾਉਂਦੇ ਤਾਂ ਹੋ ਸਕਦਾ ਇਹਦੀ ਮੌਤ ਹੋ ਜਾਣੀ ਬੇਜ਼ਬਾਨ ਦੀ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਪੰਛੀ ਚਾਇਨਾ ਡੋਰ 'ਚ ਫਸਿਆ ਵਾ। ਚਾਇਨਾ ਡੋਰ ਜਿਹੜੀ ਆ ਕਈ ਸਾਲਾਂ ਤੋਂ, 5-7 ਸਾਲਾਂ ਤੋਂ ਜ਼ੋਰ ਪਾ ਰਹੇ ਨੇ ਸਾਰੇ ਜਣੇ, ਪ੍ਰਸ਼ਾਸਨ ਵੀ ਜ਼ੋਰ ਲਾਉਣ ਡਿਆ ਵਾ ਕਿ ਬੰਦ ਨਹੀਂ ਹੋ ਰਹੀ। ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕਰਪਸ਼ਨ ਚੱਲਦੀ ਆ, ਲੈਣ ਦੇਣ ਚੱਲਦਾ, ਜਿਹਦੇ ਕਰਕੇ ਚਾਇਨਾ ਡੋਰ ਵਿਕਣੋਂ ਬੰਦ ਨਹੀਂ ਹੁੰਦੀ ਪਈ। ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਵਾ, ਸਰਕਾਰਾਂ ਜਾਂ ਤੇ ਕਿਤੇ ਨਾ ਕਿਤੇ ਅਣਗਹਿਲੀ ਕਰ ਰਹੀਆਂ, ਜਾਂ ਤੇ ਕਿਤੇ ਕਿਤੇ ਐਡਮਿਨਿਸਟ੍ਰੇਸ਼ਨ ਜਿਹੜੀ ਆ, ਪ੍ਰਸ਼ਾਸਨ ਆ ਜਿਹੜਾ ਵਾ, ਉਹ ਢਿੱਲਾ ਚੱਲ ਰਿਹਾ ਵਾ। ਕਿਤੇ ਨਾ ਕਿਤੇ ਮਿਲੀ ਭਗਤ ਦੇ ਨਾਲ ਜਿਹੜਾ ਵਾ ਇਹ ਚਾਇਨਾ ਡੋਰ ਵਿਕਦੀ ਆ। ਇਹ ਬੰਦ ਹੋਣੀ ਚਾਹੀਦੀ ਆ। ਇਹ ਬੇਜ਼ਬਾਨ ਪੰਛੀ ਆ, ਜਾਂਦੇ ਜਾਂਦੇ ਦੇਖਿਆ ਕਈਆਂ ਦੇ ਕੰਨ ਵੱਢੇ ਜਾਂਦੇ ਆ, ਕਈਆਂ ਦੇ ਗਲੇ ਵੱਢੇ ਗਏ, ਕਈਆਂ ਦੇ ਗੁੱਟ ਵੱਢੇ ਗਏ, ਕਈਆਂ ਦੇ ਬੱਚਿਆਂ ਦੀਆਂ ਧੌਣਾਂ ਲੱਥ ਗਈਆਂ ਚਾਇਨਾ ਡੋਰ ਦੇ ਨਾਲ। ਫਿਰ ਵੀ ਇਹ ਚਾਇਨਾ ਡੋਰ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ। ਬੜੀ ਅਫਸੋਸ ਦੀ ਗੱਲ ਆ। ਫਿਰ ਮੈਂ ਇੱਕੋ ਗੱਲ ਹੀ ਕਹਾਂਗਾ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਮਿਲੀ ਭਗਤ ਆ, ਸਰਕਾਰ ਦੀ ਢਿੱਲ ਮੱਠ ਆ, ਜਿਸ ਕਰਕੇ ਚਾਇਨਾ ਡੋਰ ਪੰਜਾਬ ਚੋਂ ਨਹੀਂ ਬੰਦ ਹੋ ਰਹੀ।
ਜੇ ਪੰਛੀ ਨੂੰ ਤੁਸੀਂ ਨਾ ਬਚਾਉਂਦੇ ਤੇ ਕੀ ਬਚਣਾ ਇਹਨੇ ਜਾਂ ਮਰ ਜਾਣਾ ਸੀ?
ਇਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਲਓ ਜਿਸ ਤਰ੍ਹਾਂ ਵਿਚਾਰਾ ਬੁਰੀ ਹਾਲਤ ਨਾਲ ਫਸਿਆ ਦਾ ਸੀ, ਜਿਸ ਤਰੀਕੇ ਦੇ ਨਾਲ ਇਹਦੇ ਜ਼ਖਮ ਹੋਏ ਦੇ ਆ। ਆਹ ਪਰ ਦੇਖੋ ਇਹਦੇ ਵੱਢੇ ਗਏ ਨੇ, ਉੱਡਣ ਜੋਗਾ ਰਿਹਾ ਨਹੀਂਗਾ। ਇਹ ਦੇਖੋ ਕਿੰਨਾ ਬੁਰਾ ਹਾਲ ਆ ਇਹਦੀ, ਤੇ ਮੌਤ ਸੀ ਵਿਚਾਰੇ ਦੀ ਬੇਜ਼ੁਬਾਨ ਦੀ।
ਇਹ ਤੇ ਚਲੋ ਜਿਵੇਂ ਤੁਹਾਨੂੰ ਨਜ਼ਰ ਆ ਗਿਆ, ਕਈ ਨਹੀਂ ਵੀ ਨਜ਼ਰ ਆਉਂਦੇ ਜਾਂ ਕਿਤੇ ਬਾਹਰ
ਹਾਂ, ਤਾਂ ਉਹ ਏਦਾਂ ਹੀ ਮਰ ਜਾਂਦੇ ਆ।
ਉਹ ਇਦਾਂ ਹੀ ਲਟਕ ਲੁਟਕ ਕੇ ਮਰ ਮੁਰ ਜਾਂਦੇ ਨੇ। ਇਹ ਸਾਰਾ ਜਿਹੜਾ ਵਾ ਸਰਕਾਰਾਂ ਦਾ ਦੋਸ਼ ਆ, ਪ੍ਰਸ਼ਾਸਨ ਦਾ ਕਸੂਰ ਆ। ਪ੍ਰਸ਼ਾਸਨ ਚਾਹੇ ਤੇ 2 ਦਿਨਾਂ 'ਚ ਡੋਰ ਬੰਦ ਹੋ ਜਾਂਦੀ ਆ, ਪ੍ਰਸ਼ਾਸਨ ਚਾਹੇ ਤੇ 20 ਸਾਲ ਵੀ ਨਹੀਂ ਬੰਦ ਹੋ ਸਕਦੀ। ਕੁਝ ਲੋਕ ਡਰਦੇ ਡੋਰ ਬੰਦ ਕਰ ਜਾਂਦੇ, ਨਹੀਂ ਵੇਚਦੇ, ਲੇਕਿਨ ਜਿਹੜੇ ਕੋਈ ਮੋਟੇ ਸਟਾਕਿਸਟ ਨੇ, ਜਿਹੜੇ ਮੋਟੇ ਵਪਾਰੀ ਨੇ, ਲੱਖਾਂ ਕਰੋੜਾਂ ਰੁਪਏ ਦੀਆਂ ਡੋਰਾਂ ਲਿਆਂਦੇ ਨੇ, ਉਹ ਲੱਖਾਂ ਕਰੋੜਾਂ ਰੁਪਏ ਇੱਧਰ ਉੱਧਰ ਵੰਡ ਵੁੰਡ ਕੇ ਤੇ ਆਪਣੀਆਂ ਡੋਰਾਂ ਵੰਡ ਵੇਚ ਦਿੰਦੇ ਨੇ, ਆਪਣਾ ਉੱਲੂ ਸਿੱਧਾ ਕਰਦੇ ਨੇ।